ਪਰ ਇੱਥੇ ਹੀ ਨਹੀਂ ਜਨਾਬ, ਦੇਸ਼ 'ਚ ਵੀ ਦਲ ਬਦਲੂ ਦੀ ਰਾਜਨੀਤੀ ਨਕਾਰੀ ਗਈ ਆ। ਲੋਕ ਚਲੋ ਜਿਵੇਂ ਆਪਾਂ ਮਤਲਬ ਪੰਜਾਬ ਦੇ ਪੱਧਰ ਤੇ ਗੱਲ ਕੀਤੀ ਆ, ਦਲ ਬਦਲੂਆਂ ਨੂੰ ਪੰਜਾਬ ਦੇ ਵੋਟਰਾਂ ਨੇ ਨਕਾਰਿਆ, ਉਵੇਂ ਦੇਸ਼ 'ਚ ਵੀ ਭਾਜਪਾ ਨੇ ਜਿਹੜੇ ਦਲ ਬਦਲੂ ਲਿਆਂਦੇ ਸੀ ਉਹਨਾਂ ਨੂੰ ਨਕਾਰ ਦਿੱਤਾ। ਆਪਾਂ ਜਿਵੇਂ ਗੱਲ ਕਰ ਰਹੇ ਸੀ ਨਾ ਕਿ ਆਹ ਦੇਖੋ ਜੀ, ਮਤਲਬ ਕਿ ਇਹਨਾਂ ਤਾਂ ਮੰਤਰੀ ਵੀ ਨਹੀਂ ਜਿੱਤ ਪਾਏ। ਜੀ ਹਾਂ, ਭਾਰਤੀ ਜਨਤਾ ਪਾਰਟੀ ਦੇ 19 ਕੇਂਦਰੀ ਮੰਤਰੀ ਵੀ ਚੋਣ ਹਾਰ ਗਏ। ਸਮ੍ਰਿਤੀ ਇਰਾਨੀ ਹੈ, ਉਹ ਦੂਸਰਾ ਅਜੇ ਮਿਸ਼ਰਾ ਟੈਨੀ ਹੈ, ਹੈਂ। ਸੋ ਇਹ ਵੱਡੀਆਂ ਤੋਪਾਂ ਵੀ ਉਹਨਾਂ ਦੀਆਂ ਚੋਣ ਹਾਰੀਆਂ। 15 19 50 ਦੇ ਵਿੱਚੋਂ 19 ਕੇਂਦਰੀ ਮੰਤਰੀ, ਪਹਿਲਾਂ ਕਿੰਨੇ ਐਮਪੀਆਂ ਦੀ ਕਿੰਨੇ ਮੰਤਰੀਆਂ ਦੀ ਟਿਕਟ ਖੁਦੇ ਕੱਟਦੀ ਸੀ, ਪਰ ਜਿਹੜੇ ਖੜੇ ਸੀ ਉਹਨਾਂ ਚੋਂ ਵੀ 19 ਹਾਰੇ। ਉਸੇ ਤਰ੍ਹਾਂ ਦਲ ਬਦਲੂਆਂ ਨੂੰ ਜਿਵੇਂ ਆਪਾਂ ਪੰਜਾਬ 'ਚ ਗੱਲ ਕੀਤੀ ਕਿ ਪੰਜਾਬ ਦੇ ਲੋਕਾਂ ਨੇ ਜਿਮਨੀ ਚੋਣ ਤੋਂ ਵੀ ਬਚਾਇਆ, ਐਮਐਲਏ ਨੂੰ ਨਹੀਂ ਜਿਤਾਇਆ, ਜ਼ਿਆਦਾ ਨੂੰ 4 ਹੀ ਜਿਤਾਏ, ਤੇ ਦਲ ਬਦਲੂਆਂ ਨੂੰ ਵੀ 2 ਨੂੰ ਇਹ ਜਿਤਾਇਆ ਹੈ, 12 ਦੇ ਵਿੱਚੋਂ 10 ਹਰਾਏ। ਉਸੇ ਤਰ੍ਹਾਂ ਦੇਸ਼ ਦੇ ਵਿੱਚ ਭਾਜਪਾ ਨੇ 25 ਦੇ ਕਰੀਬ ਦਲ ਬਦਲੂਆਂ ਨੂੰ, ਮੈਂ ਮੋਟੀ-ਮੋਟੀ ਰਿਪੋਰਟ ਤਿਆਰ ਕੀਤੀ ਕਿ 25 ਦੇ ਕਰੀਬ ਦਲ ਬਦਲੂਆਂ ਨੂੰ ਟਿਕਟ ਦਿੱਤੀ, ਜਿਨ੍ਹਾਂ ਚੋਂ ਸਿਰਫ 5 ਜਿੱਤੇ, 20 ਹਾਰ ਗਏ। ਹਾਂ, ਪੰਜਾਬ ਦੇ ਆਪਾਂ ਭਾਜਪਾ ਵਾਲੇ ਹਵਾਲੇ ਨਾਲ 6 ਦਲ ਬਦਲੂ ਦੀ ਗੱਲ ਕਰ ਰਹੇ ਸੀ। ਚਲੋ ਇਸ ਲਿਸਟ ਦੇ ਵਿੱਚ ਮੈਂ ਪਰਮਪਾਲ ਕੌਰ ਸਿੱਧੂ ਨਹੀਂ ਰੱਖੀ ਕਿ ਚਲੋ ਅਫਸਰਸ਼ਾਹੀ ਚੋਂ ਰੱਖ ਲਈਏ, ਜਾਂ ਮੈਂ ਇਸ ਸੂਚੀ 'ਚ ਉਹ ਰੱਖੇ ਜਿਹੜੇ ਤਾਜ਼ੇ-ਤਾਜ਼ੇ ਦਲ ਬਦਲੀ ਕੀਤੀਆਂ ਸੀ ਜਿਨ੍ਹਾਂ ਨੇ ਚੋਣਾਂ ਦੇ ਨੇੜੇ ਆ ਕੇ, ਇਸ ਲਈ ਫਿਰ ਆਪਾਂ ਸੋਢੀ ਨੂੰ ਵੀ ਬਾਹਰ ਰੱਖ ਲੈਂਦੇ ਹਾਂ, ਆਪਾਂ ਅਰਵਿੰਦ ਖੰਨੇ ਨੂੰ ਵੀ ਬਾਹਰ ਰੱਖ ਲੈਂਦੇ ਹਾਂ। ਸੋ ਇਸ ਲਈ ਇਸ ਕੋਟੇ 'ਚੋਂ ਫਿਰ ਪੰਜਾਬ 'ਚੋਂ ਸੁਸ਼ੀਲ ਰਿੰਕੂ ਚੋਣਾਂ ਦੇ ਨੇੜੇ ਹੀ ਆਏ, ਟਿਕਟ ਮਿਲ ਗਈ ਹੈ। ਰਵਨੀਤ ਬਿੱਟੂ ਚੋਣਾਂ ਦੇ ਨੇੜੇ ਹੀ ਆਏ, ਟਿਕਟ ਮਿਲ ਗਈ। ਚਾਹੇ ਕੈਪਟਨ ਹੋਰੀ ਪਰਿਵਾਰ ਪਹਿਲਾਂ ਗਿਆ ਵਾ ਸੀ, ਪਰ ਪ੍ਰਨੀਤ ਕੌਰ ਸੰਸਦੀ ਆਪਣੀ ਕਾਰਗੁਜ਼ਾਰੀ ਪੂਰੀ ਕਰਨ ਦੇ ਚੱਕਰ 'ਚ ਕਿ ਸਮਾਂ ਹੱਦ ਪੂਰਾ ਹੋਵੇ, ਇਸ ਲਈ ਨੇੜੇ ਜਾ ਕੇ ਅਸਤੀਫਾ ਦੇ ਕੇ ਇੱਧਰ ਆਏ, ਸੋ ਇਸ ਲਈ ਪ੍ਰਨੀਤ ਕੌਰ। ਸੋ ਪੰਜਾਬ 'ਚੋਂ ਜਿਵੇਂ 3 ਇਹ ਰੱਖਦਾ ਤਾਂ ਇਹਦਾ ਮਤਲਬ ਇਹਨਾਂ 25 ਦੇ ਵਿੱਚ 22 ਹੋਰ ਨੇ, ਤੇ 22 ਤੇ 3 25 ਉਹ ਦਲ ਬਦਲੂ ਉਮੀਦਵਾਰ ਨੇ ਭਾਜਪਾ ਦੇ ਵਾਲੇ ਪਾਸਿਓਂ ਜਿਨ੍ਹਾਂ ਨੂੰ ਦੇਸ਼ ਨੇ ਨਕਾਰ ਦਿੱਤਾ। 20 ਚੋਣ ਹਾਰੇ, ਸਿਰਫ 5 ਜਿੱਤੇ। ਪੰਜਾਬ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ ਹਾਰ ਗਏ, ਰਵਨੀਤ ਬਿੱਟੂ ਲੁਧਿਆਣਾ ਤੋਂ ਹਾਰ ਗਏ, ਪ੍ਰਨੀਤ ਕੌਰ ਪਟਿਆਲਾ ਤੋਂ ਹਾਰ ਗਏ। ਇਹ ਭਾਜਪਾਈ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ, ਦਲ ਬਦਲੂ ਉਮੀਦਵਾਰਾਂ ਦੀ ਦੇਸ਼ ਪੱਧਰ ਤੇ। ਅਸ਼ੋਕ ਤੰਵਰ ਸਿਰਸਾ ਤੋਂ ਭਾਜਪਾ ਵੱਲੋਂ ਚੋਣ ਲੜੀ, ਚੋਣ ਹਾਰ ਗਏ। ਦਲ ਬਦਲ ਕੇ ਰਣਜੀਤ ਸਿੰਘ ਚੌਟਾਲਾ ਭਾਜਪਾ ਚ ਆਏ ਸੀ, ਹਿਸਾਰ ਤੋਂ ਚੋਣ ਹਾਰ ਗਏ। ਮਹਿੰਦਰ ਸਿੰਘ ਮਾਲਵਾੜੀਆ ਬਾਂਸਵਾੜਾ ਰਾਜਸਥਾਨ ਤੋਂ ਦਲ ਬਦਲ ਕੇ ਆਏ ਸੀ, ਰਾਜਸਥਾਨ ਚ ਚੋਣ ਹਾਰ ਗਏ। ਤਾਪਸ ਰਾਏ ਕੋਲਕਾਤਾ ਉੱਤਰੀ ਤੋਂ ਪੱਛਮੀ ਬੰਗਾਲ ਦੇ ਵਿੱਚ ਚੋਣ ਹਾਰ ਗਏ। ਭਾਜਪਾ ਨੇ ਸੁਰੇਸ਼ ਬੋਰਾ ਨੂੰ ਲਿਆ ਕੇ ਆਪਣੀ ਪਾਰਟੀ ਦੇ ਵਿੱਚ ਟਿਕਟ ਦਿੱਤੀ ਸੀ, ਨਗਾਵ ਅਸਾਮ ਤੋਂ ਚੋਣ ਹਾਰ ਗਏ। ਮੈਂ ਜੇ ਸਟੇਟ ਵਾਈਜ਼ ਗੱਲ ਕਰਾਂ ਤਾਂ ਸ਼੍ਰੀ ਰਘੁਨਾਥ ਕੇਰਲਾ ਦੇ ਵਿੱਚ ਦਲ ਬਦਲ ਕੇ ਚੋਣ ਲੜੀ ਸੀ, ਕੁੰਨਰ ਤੋਂ ਹਾਰ ਗਏ। ਬੀਬੀ ਪਾਟਿਲ ਤੇਲੰਗਾਨਾ ਦੇ ਵਿੱਚ ਜ਼ਹੀਰਾਬਾਦ ਤੋਂ ਚੋਣ ਲੜੀ ਸੀ, ਹਾਰ ਗਈ। ਭਾਰਤ ਪ੍ਰਸਾਦ ਤੇਲੰਗਾਨਾ ਦੇ ਵਿੱਚ ਨਾਗਰ ਕੁਰਨੂਲ ਇੱਥੋਂ ਚੋਣ ਲੜੀ ਸੀ, ਹਾਰ ਗਏ। ਸੀਤਾਰਾਮ ਨਾਇਕ ਮਹਿਬੂਬਾਬਾਦ ਤੇਲੰਗਾਨਾ ਦੇ ਵਿੱਚ ਦਲ ਬਦਲ ਕੇ ਆਏ, ਭਾਜਪਾ ਵਾਲੇ ਪਾਸੇ, ਹਾਰ ਗਏ। ਸੈਯਦ ਰੈਡੀ ਨਲਗੋਂਡਾ ਤੋਂ ਤੇਲੰਗਾਨਾ ਦੇ ਵਿੱਚ ਚੋਣ ਹਾਰ ਗਏ। ਅਰੂਰੀ ਰਮੇਸ਼ ਬਰੰਗਲ ਤੇਲੰਗਾਨਾ 'ਚ ਭਾਜਪਾ ਵਾਲੇ ਪਾਸੇ ਆਏ, ਦਲ ਬਦਲ ਕੇ ਚੋਣ ਹਾਰ ਗਏ। ਡਾਕਟਰ ਜੋਤੀ ਨਾਗੌਰ ਤੇਲੰਗਾਨਾ 'ਚ ਦਲ ਬਦਲ ਕੇ ਆਏ, ਟਿਕਟ ਵੀ ਲਈ ਪਰ ਚੋਣ ਹਾਰ ਗਏ। ਰਿਤੇਸ਼ ਪਾਂਡੇ ਅੰਬੇਦਕਰ ਉੱਤਰ ਪ੍ਰਦੇਸ਼ ਚੋਣ ਹਾਰ ਗਏ। ਅਰਜੁਨ ਸਿੰਘ ਬੈਰਕਪੁਰ ਪੱਛਮੀ ਬੰਗਾਲ 'ਚ ਦਲ ਬਦਲ ਕੇ ਆਏ, ਪਰ ਭਾਜਪਾ ਨੇ ਟਿਕਟ ਵੀ ਦਿੱਤੀ ਪਰ ਚੋਣ ਨਹੀਂ ਜਿੱਤ ਸਕੇ, ਹਾਰ ਗਏ। ਗੀਤਾ ਕੋੜਾ ਸਿੰਘਭੂਮ ਝਾਰਖੰਡ ਦੇ ਵਿੱਚ ਚੋਣ ਹਾਰ ਗਏ। ਕਿਰਨ ਕੁਮਾਰ ਰੈਡੀ ਰਾਜਮਪੇਟ ਆਂਧਰਾ ਪ੍ਰਦੇਸ਼ ਚੋਣ ਹਾਰ ਗਏ। ਸੀਤਾ ਸੁਰੇਨ ਕੁਮਕਾ ਝਾਰਖੰਡ ਦਲ ਬਦਲ ਕੇ ਟਿਕਟ ਵੀ ਲਈ, ਹਾਰ ਗਏ। ਇਹ 20 ਉਹ ਦਲ ਬਦਲੂ ਨੇ ਜਿਨ੍ਹਾਂ ਨੂੰ ਭਾਜਪਾ ਨੇ ਆਪਣੇ ਪਾਲੇ 'ਚ ਲਿਆ ਕੇ ਟਿਕਟ ਦਿੱਤੀ, ਪਰ ਇਹਨਾਂ ਦੇ ਹਿੱਸੇ ਜਿੱਤ ਨਹੀਂ ਆਈ। ਇਹਨਾਂ 25 ਦੇ ਵਿੱਚੋਂ 20 ਹਾਰੇ, 5 ਜਿੱਤੇ। 5 ਜਿੱਤਣ ਵਾਲੇ ਚ ਨਵੀਨ ਜਿੰਦਲ ਨੇ ਕੁਰੂਕਸ਼ੇਤਰ 'ਚ, ਜਿਨ੍ਹਾਂ ਨੂੰ ਦਲ ਬਦਲ ਕੇ ਟਿਕਟ ਮਿਲੀ ਸੀ, ਜਿੱਤ ਗਏ ਹਰਿਆਣਾ 'ਚ। ਜਤਨ ਪ੍ਰਸਾਦ ਨੇ ਪੀਲੀਭੀਤ ਦੇ ਵਿੱਚ ਯੂਪੀ ਦੇ ਵਿੱਚ ਦਲ ਬਦਲ ਕੇ ਆਏ, ਟਿਕਟ ਮਿਲੀ, ਜਿੱਤ ਗਏ। ਚਿੰਤਾਮਣੀ ਮਹਾਰਾਜ ਸਰਗੁਜਾ ਛੱਤੀਸਗੜ੍ਹ 'ਚ ਜਿੱਤ ਗਏ। ਗੌਂਡਮ ਨਾਗੇਸ਼ ਅਦਿਲਾਬਾਦ ਤੇਲੰਗਾਨਾ ਜਿੱਤ ਗਏ। ਭੂਤਰ ਹਰੀ ਮਹਿਤਾਬ ਕਟਕ ਉੜੀਸਾ ਦੇ ਵਿੱਚ ਦਲ ਬਦਲ ਕੇ ਆਏ, ਜਿੱਤ ਗਏ। ਸੋ 25 ਚੋਂ 5 ਦਲ ਬਦਲੂ ਜਿੱਤੇ, 20 ਹਾਰੇ, ਤੇ ਪੰਜਾਬ ਦੇ 12 ਦਲ ਬਦਲੂਆਂ ਚੋਂ 2 ਜਿੱਤੇ, 10 ਹਾਰੇ। ਇਹ ਹੈ ਜੀ ਦੇਸ਼ ਦੇ ਵੋਟਰਾਂ ਦਾ ਤੇ ਪੰਜਾਬ ਦੇ ਵੋਟਰਾਂ ਦਾ ਕਮਾਲ। ਬੜਾ ਸੂਝ ਭਰਿਆ ਫੈਸਲਾ ਕਿ ਅਸੀਂ ਦਲ ਬਦਲੂ ਦੀ ਰਾਜਨੀਤੀ ਨੂੰ ਨਕਾਰਦੇ ਹਾਂ। ਸੋ ਇਹ ਦਲ ਬਦਲੂ ਲੀਡਰ ਸੋਚਿਆ ਕਰਨ ਦਲ ਬਦਲਣ ਤੋਂ ਪਹਿਲਾਂ। ਇਸ ਲਈ ਇਸ ਪਹਿਲੂ ਤੇ ਆਪਾਂ ਚਰਚਾ ਲਈ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।